ਹਰਪ੍ਰੀਤ ਕੌਰ, ਪਿੰਡ ਬਾਲਾ ਕੁੱਲੀਆਂ, ਡਾਕ ਤੇ ਤਹਿਸੀਲ ਦਸੂਹਾ, ਜ਼ਿਲ੍ਹਾ ਹੁਸ਼ਿਆਰਪੁਰ ਦੇ ਰਹਿਣ ਵਾਲੀ ਹਾਂ। ਮੇਰਾ ਪਿੰਡ ਬਾਲਾ ਕੁੱਲੀਆਂ ਹੈ, ਜਿੱਥੇ ਮੈਂ ਸਰਪੰਚੀ ਦੀ ਸੀਟ ਤੇ ਇਲੈਕਸ਼ਨ ਲੜ ਰਹੀ ਹਾਂ, ਕਿਉਂਕਿ ਇਸ ਪਿੰਡ ਵਿੱਚ ਇਸ ਪਿੰਡ ਦੀ ਬੜੇ ਲੰਬੇ ਸਮੇਂ ਤੋਂ ਗੰਦੇ ਪਾਣੀ ਦੇ ਗੰਦੇ ਪਾਣੀ ਦਾ ਨਿਕਾਸ ਦੀ ਸਮੱਸਿਆ ਚੱਲ ਰਹੀ ਹੈ, ਜੋ ਕਿ ਅੱਜ ਤੱਕ ਇਹ ਸਮੱਸਿਆ ਦਾ ਕੋਈ ਵੀ ਹੱਲ ਨਹੀਂ ਹੋਇਆ। ਸੋ ਮੇਰੀ ਪਿੰਡ ਬਾਲਾ ਕੁੱਲੀਆਂ ਦੇ ਵਾਸੀਆਂ ਨੂੰ ਬੇਨਤੀ ਹੈ ਕਿ ਮੇਰਾ ਸਾਥ ਦਿਓ, ਮੈਨੂੰ ਸਰਪੰਚੀ ਦੀ ਸੀਟ ਤੇ ਜਿਤਾਓ, ਤਾਂ ਜੋ ਕਿ ਆਪਾਂ ਸਾਰੇ ਪਿੰਡ ਵਾਸੀ ਰਲ ਮਿਲ ਕੇ ਇਸ ਪਿੰਡ ਵਿੱਚ ਸੀਵਰੇਜ ਬਣਾ ਕੇ, ਪਵਾ ਕੇ ਗੰਦੇ ਪਾਣੀ ਦੀ ਸਮੱਸਿਆ ਦਾ ਹੱਲ ਕਰੀਏ। ਮੇਰਾ ਚੋਣ ਨਿਸ਼ਾਨ ਟਰੈਕਟਰ। ਧੰਨਵਾਦ।
ਹਾਂ, ਬੋਲੋ। ਗ੍ਰਾਮ ਪੰਚਾਇਤ ਬਾਲਾ ਕੁੱਲੀਆਂ ਦੀ ਸਰਪੰਚ ਦੀ ਚੋਣ ਲਈ ਉਮੀਦਵਾਰ ਹਰਪ੍ਰੀਤ ਕੌਰ, ਪਤਨੀ ਵਿਨੈ ਕੁਮਾਰ, ਜਿਹਦਾ ਚੋਣ ਨਿਸ਼ਾਨ ਟਰੈਕਟਰ ਹੈ। ਮੈਂ ਸਾਰੇ ਬਾਲਾ ਕੁੱਲੀਆਂ ਦੇ ਵੋਟਰਾਂ ਨੂੰ ਸੂਚਿਤ ਕਰਦਾ, ਬੇਨਤੀ ਕਰਦਾ ਕਿ ਸਾਰੇ ਪੰਦਰਾਂ ਤਰੀਕ ਨੂੰ ਟਰੈਕਟਰ ਦੇ ਮੋਹਰ ਲਾ ਕੇ ਹਰਪ੍ਰੀਤ ਕੌਰ ਨੂੰ ਸਰਪੰਚੀ ਲਈ ਕਾਮਯਾਬ ਕਰਨ।
ਬੀਬੀ ਹਰਪ੍ਰੀਤ ਕੌਰ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ ਹੈ, ਉਹਨਾਂ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਕਾਮਯਾਬ ਕਰੋ। ਤੁਹਾਡਾ ਕੀਮਤੀ ਵੋਟ ਸਾਡੇ ਲਈ ਬਹੁਤ ਜ਼ਰੂਰੀ ਹੈ। ਧੰਨਵਾਦ।
ਹਾਂਜੀ।
ਗ੍ਰਾਮ ਪੰਚਾਇਤ ਬਾਲਾ ਕੁੱਲੀਆਂ ਸਰਪੰਚ ਦੀ ਚੋਣ ਲਈ ਉਮੀਦਵਾਰ ਹਰਪ੍ਰੀਤ ਕੌਰ, ਪਤਨੀ ਵਿਨੈ ਕੁਮਾਰ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ ਹੈ, ਨੂੰ ਆਪਣਾ ਕੀਮਤੀ ਵੋਟ ਪਾ ਕੇ ਕਾਮਯਾਬ ਬਣਾਓ ਅਤੇ ਆਪਣੇ ਪਿੰਡ ਦੀ ਨੁਹਾਰ ਬਦਲਣ ਲਈ ਵਿਕਾਸ ਕਰਵਾਓ।
ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਸਾਡਾ ਪਿੰਡ ਬਾਲਾ ਕੁੱਲੀਆਂ, ਬਲਾਕ ਦਸੂਹਾ ਦੇ ਵਿੱਚ ਗ੍ਰਾ- ਗ੍ਰਾਮ ਪੰਚਾਇਤ ਬਾਲਾ ਕੁੱਲੀਆਂ ਵੱਲੋਂ ਉਮੀਦਵਾਰ ਖੜੇ ਜੋ ਹਨ, ਉਹਨਾਂ ਦਾ ਨਾਮ ਬੀਬੀ ਹਰਪ੍ਰੀਤ ਕੌਰ, ਪਤਨੀ ਸ਼੍ਰੀ ਵਿਨੈ ਕੁਮਾਰ ਜੀ ਨੂੰ ਆਪਣਾ ਕੀਮਤੀ ਵੋਟ ਦਿਓ। ਇਹ ਤੁਹਾਡਾ ਵੋਟ ਸਾਡੀ ਜਿੱਤ ਹੋਵੇਗੀ ਅਤੇ ਆਪਣੇ ਪਿੰਡ ਦੀ ਨੁਹਾਰ ਬਦਲੀ ਜਾਵੇਗੀ। ਧੰਨਵਾਦ ਸਹਿਤ।
ਗ੍ਰਾਮ ਪੰਚਾਇਤ ਪਿੰਡ ਬਾਲਾ ਕੁੱਲੀਆਂ ਦੇ ਸਾਂਝੇ ਆਪਣੇ ਸਰਪੰਚੀ ਦੇ ਉਮੀਦਵਾਰ ਬੀਬੀ ਹਰਪ੍ਰੀਤ ਕੌਰ, ਪਤਨੀ ਸ਼੍ਰੀ ਵਿਨੈ ਕੁਮਾਰ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ ਹੈ। ਆਪ ਜੀ ਨੂੰ ਤਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਇਹਨਾਂ ਦੇ ਚੋਣ ਨਿਸ਼ਾਨ ਟਰੈਕਟਰ ਉੱਪਰ ਮੋਹਰਾਂ ਲਾ ਕੇ ਇਹਨਾਂ ਨੂੰ ਕਾਮਯਾਬ ਕਰੋ। ਧੰਨਵਾਦ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਗ੍ਰਾਮ ਪੰਚਾਇਤ ਬਾਲਾ ਕੁੱਲੀਆਂ ਦੀ ਸਰਪੰਚ ਚੋਣ ਲਈ ਉਮੀਦਵਾਰ ਹਰਪ੍ਰੀਤ ਕੌਰ, ਪਤਨੀ ਵਿਨੈ ਕੁਮਾਰ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ, ਆਪ ਪਿੰਡ ਵਾਸੀਆਂ ਨੇ ਟਰੈਕਟਰ ਦੇ ਚੋਣ ਦੇ ਚੋ- ਨਿਸ਼ਾਨ ਤੇ ਮੋਹਰ ਲਾ ਕੇ ਕਾਮਯਾਬ ਬਣਾਉਣਾ, ਪਿੰਡ ਦੀ ਨੁਹਾਰ ਨੂੰ ਬਣਾਉਣਾ, ਤਰੱਕੀ ਕਰਨੀ, ਡਿਵੈਲਪਮੈਂਟ ਵਧੀਆ ਕਰਾਉਣੀ ਆ।